ਤੁਹਾਡਾ ਸਾਰੇ ਮੁਲਾਜ਼ਮਾਂ ਦਾ 4-4 ਲੱਖ ਰੁਪਈਆ ਸਰਕਾਰ ਵੱਲ ਲੈਣਦਾਰੀ ਆ। ਤੁਸੀਂ 1/1/16 ਤੋਂ ਲੈ ਕੇ 30/6/21 ਤੱਕ ਤੁਹਾਡਾ ਏਰੀਅਰ ਪਿਆ ਹੈ। 12% ਦਾ ਤੁਹਾਡਾ ਡੀਏ ਮੌਜੂਦਾ ਸਮੇਂ 'ਚ ਪਿਆ ਹੈ ਔਰ ਪਿਛਲੀਆਂ ਜਿਹੜੀਆਂ 15 ਤੋਂ ਲੈ ਕੇ, 13 ਤੋਂ ਲੈ ਕੇ ਤੁਹਾਡੀਆਂ ਜਿਹੜੀਆਂ ਕਿਸ਼ਤਾਂ ਪਈਆਂ ਕੁਝ ਮਹਿੰਗਾਈ ਭੱਤੇ ਦੀਆਂ, ਉਹ ਤੋੜ ਤੋੜ ਕੇ ਦਿੱਤਾ, ਉਹ ਤੁਹਾਡੀਆਂ ਪੈਂਡਿੰਗ ਪਈਆਂ ਨੇ। ਸੋ ਇਸ ਕਰਕੇ ਤੁਹਾਡੇ ਕੋਲ ਹੋਰ ਕੋਈ ਪੱਖ ਨਹੀਂ ਬਚਦਾ। ਤੁਹਾਡੇ ਕੋਲ ਇੱਕੋ ਪੱਖ ਬਚਿਆ ਹੈ, ਏਕੇ ਔਰ ਸੰਘਰਸ਼ ਦਾ। ਤੁਹਾਡੀ ਸਾਰੀ ਲੀਡਰਸ਼ਿਪ ਬੜੀ ਵਧਾਈ ਦੀ ਹੱਕਦਾਰ ਆ, ਭਾਵੇਂ ਉਹ ਕਿਸੇ ਧਿਰ ਦੀ ਆ। ਆਪਾਂ ਇਕੱਠੇ ਹੋ ਕੇ ਜਿਸ ਤਰੀਕੇ ਨਾਲ ਅੱਜ ਲਾਮਬੰਦੀ ਕੀਤੀ ਆ, ਮੈਂ ਸਮਝਦਾ ਆਉਣ ਵਾਲੇ ਸਮੇਂ ਅੰਦਰ ਵੀ ਇਹੋ ਜਿਹੀ ਲਾਮਬੰਦੀ ਦੀ ਤਿਆਰੀ ਰੱਖੀਏ ਔਰ ਸਰਕਾਰ ਦੇ ਨੱਕ ਵਿੱਚ ਦਮ ਕਰਨ ਲਈ ਆਪਣਾ ਏਕਾ ਮਜ਼ਬੂਤ ਕਰਦੇ ਹੋਏ ਆਪਾਂ ਅੱਗੇ ਵਧੀਏ। ਸੋ ਪੰਜਾਬ ਦੇ ਮੁਲਾਜ਼ਮ ਵੀ ਸੰਘਰਸ਼ ਕਰ ਰਹੇ ਆ, ਆਪਾਂ ਵੀ ਸੰਘਰਸ਼ ਕਰ ਰਹੇ ਆ। ਕੋਈ ਸਾਂਝਾ ਸਿਸਟਮ ਬਣ ਜੇ ਤਾਂ ਸਰਕਾਰ ਦੇ ਨੱਕ ਮਾੜੀ ਮੋਟੀ ਲੰਗੜੀ ਲੂਲੀ ਮੀਟਿੰਗ ਕਰਦਾ ਹੈ, ਉਸ ਤੋਂ ਬਾਅਦ ਉਸ ਗੱਲ ਨੂੰ ਲਾਗੂ ਕੋਈ ਨਹੀਂ। ਤੁਹਾਡਾ ਸਾਰੇ ਮੁਲਾਜ਼ਮਾਂ ਦਾ 4-4 ਲੱਖ ਰੁਪਈਆ ਸਰਕਾਰ ਵੱਲ ਲੈਣਦਾਰੀ ਆ। ਤੁਸੀਂ 1/1/16 ਤੋਂ ਲੈ ਕੇ 30/6/21 ਤੱਕ ਤੁਹਾਡਾ ਏਰੀਅਰ ਪਿਆ ਹੈ। 12% ਦਾ ਤੁਹਾਡਾ ਡੀਏ ਮੌਜੂਦਾ ਸਮੇਂ 'ਚ ਪਿਆ ਹੈ ਔਰ ਪਿਛਲੀਆਂ ਜਿਹੜੀਆਂ 15 ਤੋਂ ਲੈ ਕੇ, 13 ਤੋਂ ਲੈ ਕੇ ਤੁਹਾਡੀਆਂ ਜਿਹੜੀਆਂ ਕਿਸ਼ਤਾਂ ਪਈਆਂ ਕੁਝ ਮਹਿੰਗਾਈ ਭੱਤੇ ਦੀਆਂ, ਉਹ ਤੋੜ ਤੋੜ ਕੇ ਦਿੱਤਾ, ਉਹ ਤੁਹਾਡੀਆਂ ਪੈਂਡਿੰਗ ਪਈਆਂ ਨੇ। ਸੋ ਇਸ ਕਰਕੇ ਤੁਹਾਡੇ ਕੋਲ ਹੋਰ ਕੋਈ ਪੱਖ ਨਹੀਂ ਬਚਦਾ। ਤੁਹਾਡੇ ਕੋਲ ਇੱਕੋ ਪੱਖ ਬਚਿਆ ਹੈ, ਏਕੇ ਔਰ ਸੰਘਰਸ਼ ਦਾ। ਤੁਹਾਡੀ ਸਾਰੀ ਲੀਡਰਸ਼ਿਪ ਬੜੀ ਵਧਾਈ ਦੀ ਹੱਕਦਾਰ ਆ, ਭਾਵੇਂ ਉਹ ਕਿਸੇ ਧਿਰ ਦੀ ਆ। ਆਪਾਂ ਇਕੱਠੇ ਹੋ ਕੇ ਜਿਸ ਤਰੀਕੇ ਨਾਲ ਅੱਜ ਲਾਮਬੰਦੀ ਕੀਤੀ ਆ, ਮੈਂ ਸਮਝਦਾ ਆਉਣ ਵਾਲੇ ਸਮੇਂ ਅੰਦਰ ਵੀ ਇਹੋ ਜਿਹੀ ਲਾਮਬੰਦੀ ਦੀ ਤਿਆਰੀ ਰੱਖੀਏ ਔਰ ਸਰਕਾਰ ਦੇ ਨੱਕ ਵਿੱਚ ਦਮ ਕਰਨ ਲਈ ਆਪਣਾ ਏਕਾ ਮਜ਼ਬੂਤ ਕਰਦੇ ਹੋਏ ਆਪਾਂ ਅੱਗੇ ਵਧੀਏ। ਸੋ ਪੰਜਾਬ ਦੇ ਮੁਲਾਜ਼ਮ ਵੀ ਸੰਘਰਸ਼ ਕਰ ਰਹੇ ਆ, ਆਪਾਂ ਵੀ ਸੰਘਰਸ਼ ਕਰ ਰਹੇ ਆ। ਕੋਈ ਸਾਂਝਾ ਸਿਸਟਮ ਬਣ ਜੇ ਤਾਂ ਸਰਕਾਰ ਦੇ ਨੱਕ ਅੰਦਰ ਦਮ ਕਰੀਏ।
ਜਦੋਂ ਉਹ ਬੋਲ ਰਿਹਾ ਹੁੰਦਾ ਹੈ ਤੇ ਸਾਹਮਣੇ ਸੁਣਨ ਵਾਲੇ ਸਰੋਤੇ ਦੀਆਂ ਅੱਖਾਂ ਦੇ ਵਿੱਚ ਜਦੋਂ ਅੱਖਾਂ ਪੈਂਦੀਆਂ ਨੇ। ਸੋ ਇਸ ਕਰਕੇ ਦੋ ਮੇਨ ਬੁਲਾਰੇ ਸਾਡੇ ਦੋਨਾਂ ਮੰਚਾਂ ਦੇ, ਉਹਨਾਂ ਤੋਂ ਆਪਾਂ ਵਿਚਾਰ ਸੁਣਨੇ ਨੇ ਤੇ ਅਗਲੇ ਪ੍ਰੋਗਰਾਮ ਲੈਣੇ ਨੇ। ਬੇਨਤੀ ਹੈ ਕਿ ਸਾਥੀ ਇੱਥੇ ਜਿਹੜੀ ਖਾਲੀ ਜਗ੍ਹਾ ਪਈ ਹੈ, ਉਹਦੀ ਭਰਪਾਈ ਕਰਨ। ਹੁਣ ਮੈਂ ਬੇਨਤੀ ਕਰਾਂ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਪੰਜਾਬ ਦੇ ਕਨਵੀਨਰ ਸਾਥੀ ਗੁਰਪ੍ਰੀਤ ਸਿੰਘ ਜੀ ਗੱਡੀਵਿੰਡ ਸਾਹਿਬ, ਉਹ 5 ਮਿੰਟ ਦੇ ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਸਾਂਝਾ ਫੋਰਮ ਪੰਜਾਬ ਦੇ ਕਨਵੀਨਰ ਸਾਥੀ ਰਤਨ ਸਿੰਘ ਜੀ ਮਜਾਰੀ ਸਾਹਿਬ, ਉਹ ਤਿਆਰ ਰਹਿਣ। ਸਾਥੀ ਗੁਰਪ੍ਰੀਤ ਸਿੰਘ ਜੀ ਗੱਡੀਵਿੰਡ ਸਾਹਿਬ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।